ਮਕਸੂਦਾ ਸਬਜ਼ੀ ਮੰਡੀ ਦੇ ਵਿੱਚ ਇੱਕ ਵਪਾਰੀ ਦੇ ਕੋਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸਦੀ ਕਿ ਲੁਟੇਰਿਆਂ ਦੇ ਵੱਲੋਂ ਸਾਢੇ ਸੱਤ ਲੱਖ ਰੁਪਏ ਦੀ ਨਕਦੀ ਦੀ ਲੁੱਟ ਕੀਤੀ ਗਈ ਹੈ। ਇਹ ਸਾਰੀ ਘਟਨਾ ਬੀਤੇ ਦਿਨ ਦੀ ਹੈ, ਜਿੱਥੇ ਬਾਰਾਂ ਵਜੇ ਮਕਸੂਦਾ ਸਬਜ਼ੀ ਮੰਡੀ ਦੀ ਟਾਈਗਰ ਏਜੰਸੀ ਦੇ ਮਾਲਕ ਦੇ ਨਾਲ ਲੁੱਟ ਦੀ ਵਾਰਦਾਤ ਹੋਈ ਹੈ, ਜਿਸ ਤੋਂ ਬਾਅਦ ਘਟਨਾ ਦੀ ਸੂਚਨਾ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਮਿਲਦੇ ਹੀ ਥਾਣਾ ਡਿਵੀਜ਼ਨ ਨੰਬਰ ਇੱਕ ਦੀ ਪੁਲਿਸ ਵੀ ਮੌਕੇ ਤੇ ਪਹੁੰਚੀ, ਜਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਟਾਈਗਰ ਏਜੰਸੀ ਦੇ ਮਾਲਕ ਨੇ ਕਿਹਾ ਕਿ ਉਹ ਹਰ ਰੋਜ਼ ਦੀ ਤਰ੍ਹਾਂ ਏਜੰਸੀ ਨੂੰ ਰਾਤ ਗਿਆਰਾਂ ਵਜੇ ਬੰਦ ਕਰ ਦਿੰਦਾ ਹੈ, ਪਰ ਬੀਤੀ ਰਾਤ ਉਹ ਭਾਰੀ ਕੰਮ ਹੋਣ ਕਾਰਨ ਕਾਫੀ ਦੇਰ ਹੋ ਗਿਆ। ਰਾਤ ਕਰੀਬ ਬਾਰਾਂ ਵਜੇ ਜਦੋਂ ਵਿੱਕੀ ਆਪਣੀ ਦੁਕਾਨ ਤੋਂ ਕਰੀਬ ਵੀਹ ਕਦਮ ਦੀ ਦੂਰੀ ਤੇ ਆਪਣੀ ਕਾਰ ਦੇ ਵਿੱਚ ਬੈਠਣ ਲੱਗਾ ਤਾਂ ਇਸੇ ਦੌਰਾਨ ਉਸਨੇ ਪੈਸਿਆਂ ਵਾਲਾ ਬੈਗ ਕਾਰ ਅੰਦਰ ਹੀ ਰੱਖਿਆ। ਉਸਨੇ ਕਾਰ ਦਾ ਗੇਟ ਖੋਲ੍ਹਿਆ ਤੇ ਆਪਣੇ ਵਰਕਰ ਨੂੰ ਕਿਸੇ ਕੰਮ ਦੇ ਲਈ ਬੁਲਾਇਆ। ਇੰਨੀ ਹੀ ਦੇਰ ਦੇ ਵਿੱਚ ਇੱਕ ਨੌਜਵਾਨ ਉਸਦੇ ਕੋਲ ਆਂਦਾ ਹੈ ਤੇ ਉਸਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੰਦਾ ਹੈ। ਇੰਨੀ ਹੀ ਦੇਰ ਦੇ ਵਿੱਚ ਉਸ ਨੌਜਵਾਨ ਦੇ ਵੱਲੋਂ ਤੇਜ਼ਧਾਰ ਹਥਿਆਰ ਕੱਢ ਕੇ ਉਸ ਤੇ ਹਮਲਾ ਕੀਤਾ ਜਾਂਦਾ ਹੈ, ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਉਸਨੇ ਪੈਸਿਆਂ ਵਾਲਾ ਬੈਗ ਕਾਰ ਅੰਦਰ ਹੀ ਰੱਖਿਆ ਹੋਇਆ ਸੀ, ਜਿਸ ਨੂੰ ਕਿ ਉਸਦੇ ਵੱਲੋਂ ਲੁਟੇਰੇ ਨੂੰ ਦੇ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਬੈਗ ਦੇ ਵਿੱਚ ਕਰੀਬ ਸਾਢੇ ਸੱਤ ਲੱਖ ਰੁਪਏ ਦੀ ਨਕਦੀ, ਮੋਬਾਈਲ ਫੋਨ ਅਤੇ ਏਜੰਸੀ ਦੇ ਕੁਝ ਚਾਬੀਆਂ ਸਨ, ਜੋ ਕਿ ਹੁਣ ਲੁਟੇਰਿਆਂ ਦੇ ਵੱਲੋਂ ਲੁੱਟ ਕੇ ਫਰਾਰ ਹੋ ਗਏ ਨੇ, ਜਿਸ ਤੋਂ ਬਾਅਦ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਸਾਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੈਂ ਜੀ ਦੁਕਾਨ ਤੋਂ ਨਿਕਲਿਆ ਆਪਣੀ ਤੇ ਦੁਕਾਨ ਜਿਵੇਂ ਰੂਟੀਨ ਆ ਕੇ ਜਾਂਦਾ, ਥੋੜ੍ਹਾ ਲੇਟ, ਅੱਜ ਥੋੜ੍ਹਾ ਜ਼ਿਆਦਾ ਲੇਟ ਹੋ ਗਿਆ ਤੇ ਉਹ ਪੇਮੈਂਟਾਂ ਪੂਮੈਂਟਾਂ ਬਾਹਰ ਜਾਂਦੀਆਂ ਗੱਡੀਆਂ ਤੇ ਪੇਮੈਂਟਾਂ ਆਉਂਦੀਆਂ ਤੇ ਮੈਂ ਕਿਹਾ ਜੋ ਪੇਮੈਂਟ ਲੈ ਕੇ ਜਾਂਦਾ।
ਠੀਕ ਹੈ ਜੀ। ਡਿਊਟੀ ਅਫਸਰ ਨੂੰ ਬੁਲਾ ਦੇ।
ਗੱਡੀ ਮੇਰੀ ਲੱਗੀ ਸੀ ਪਰਲੇ ਪਾਸੇ ਤੇ ਉਹ ਗੱਡੀ ਜਦੋਂ ਮੈਂ ਜੋ ਬੈਠਣ ਲੱਗਾ ਤੇ ਮੈਂ ਦਰਵਾਜ਼ਾ ਖੋਲ੍ਹ ਕੇ ਪਿੱਛੇ ਥੈਲਾ ਰੱਖਿਆ ਜੇ ਤੇ ਮੈਨੂੰ ਕੋਈ ਥੋੜ੍ਹਾ ਕੰਮ ਲੱਗਾ ਸੀ, ਮੇਰੀ ਮੈਂ ਭਈਏ ਨੂੰ ਆਵਾਜ਼ ਮਾਰ ਕੇ ਥੋੜ੍ਹਾ ਕੰਮ ਪੁੱਛਣਾ ਸੀ।
ਜੀ।
ਉਹ ਥੈਲਾ ਦਰਵਾਜ਼ਾ ਖੁੱਲ੍ਹਾ ਹੀ ਸੀ ਤੇ ਇੱਕ ਯਕਦਮ ਇੱਕ ਮੁੰਡਾ ਮੇਰੇ ਕੋਲ ਆ ਕੇ ਨਾ ਮੇਰੇ ਨਾਲ ਹੀ ਖਲੋ ਗਿਆ ਯਕਦਮ ਹੀ, ਵੀ ਮੈਨੂੰ ਮਤਲਬ ਪਤਾ ਨਹੀਂ ਲੱਗਾ ਵੀ ਕਦੋਂ ਆਇਆ ਹਨੇਰੇ 'ਚ। ਤੇ ਉਹਨੇ ਦਾਤਰ ਇਹਦਾ ਮੇਰੇ ਕੱਢੀ ਨਾ, ਜੋ ਮੈਂ ਜੋ ਦਾਤਰ ਦੇਖੀ ਮੈਂ ਸਮਝ ਗਿਆ ਵੀ ਪੈ ਗਿਆ ਮੈਨੂੰ। ਤੇ ਉਹ 'ਚ ਮੈਂ ਕੁਛ ਕਹਿ ਕਰਦਾ ਜਿਵੇਂ, ਤੇ ਉਸ ਤੋਂ ਬਾਅਦ ਦੋ ਤਿੰਨ ਮੁੰਡੇ ਹੋਰ, ਉਹ ਵੀ ਉਹਨਾਂ ਚੋਂ ਤਿੰਨਾਂ ਚੋਂ ਇੱਕ ਮੁੰਡੇ ਨੇ ਹੱਥ ਦਾਤਰ ਹੋਰ ਫੜੀ ਹੋਈ ਸੀ ਤੇ ਦੋਨੇ ਮੇਰੇ ਮਾਰਨ ਲੱਗੇ।
ਤੇ ਉਹ ਦਰਵਾਜ਼ਾ ਖੁੱਲ੍ਹਾ ਸੀ, ਪਰ ਉਹਨਾਂ ਨੇ ਮੈਨੂੰ ਦਾਤਰ ਤਾਂ ਨਹੀਂ ਮਾਰੀ, ਪਰ ਉਹ ਜੋ ਦਰਵਾਜ਼ਾ ਖੁੱਲ੍ਹਾ ਹੋਣ ਕਰਕੇ ਥੈਲਾ ਲੈ ਕੇ ਮੇਰਾ ਭੱਜ ਗਏ। ਉਹ 'ਚ ਮੇਰਾ ਕੈਸ਼, ਮੋਬਾਈਲ, ਬਾਕੀ ਕਾਪੀਆਂ, ਜ਼ਰੂਰੀ ਕਾਪੀਆਂ ਦਾ ਹਿਸਾਬ ਦਾ ਜਿਹੜਾ ਹੈਗਾ ਸੀ ਉਹ ਬੈਗ ਥੈਲਾ। ਤੇ ਮੈਂ ਉੱਥੋਂ ਮੈਂ ਦੌੜਿਆ ਮਗਰ ਉਹਨਾਂ ਦੇ। ਇਹ ਬਾਹਰ ਸਾਹਮਣੇ ਕੰਧ ਟੁੱਟੀ ਹੈਗੀ ਹੈ ਤੇ ਉਹ ਪੈਦਲ ਉਹ ਦੌੜੇ ਨੇ, ਉਹ ਵੀ ਬੜੀ ਤੇਜ਼ ਦੌੜੇ, ਮੈਂ ਵੀ ਮਗਰ ਦੌੜਾ, ਰੌਲਾ ਬਹੁਤ ਪਾਇਆ ਮੈਂ, ਪਰ ਹਨੇਰਾ ਹੋਣ ਕਰਕੇ ਬੰਦਾ ਉੱਥੇ ਟਾਈਮ ਜ਼ਿਆਦਾ ਹੋਣ ਕਰਕੇ ਕੋਈ ਵੀ ਹੈ ਨਹੀਂ ਸੀ। ਤੇ ਉਹ ਮੋਟਰਸਾਈਕਲ ਉੱਥੋਂ, ਦੋ ਮੋਟਰਸਾਈਕਲ ਉੱਥੋਂ ਚੱਕ ਕੇ ਨਾ ਬਾਹਰ ਮੰਡੀ ਦਾ ਉਹ ਗੇਟ ਤੋਂ ਬਾਹਰ ਉੱਥੋਂ ਲੈ ਕੇ ਦੌੜ ਗਏ ਨੇ ਉਸੇ ਟਾਈਮ ਹੀ।
ਮਾਰਕੀਟ ਦੇ ਅੰਦਰ ਉਹ ਪੈਦਲ ਹੀ ਆਏ ਸੀਗੇ?
ਪੈਦਲ ਇੱਦਾਂ ਨਾ, ਉਦੋਂ ਪੈਦਲ ਹੀ ਆਏ ਹੁੰਦੇ ਨਾ, ਉਦੋਂ ਉੱਥੋਂ ਦਾ ਮੋਟਰਸਾਈਕਲ ਲਾ ਕੇ ਜੇ ਪੈਦਲ ਹੀ ਆਏ ਹੋਣੇ ਆ। ਮੈਂ ਤਾਂ ਹੁਣ ਦੁਕਾਨ ਤੇ ਆਪਣੇ ਕੰਮ ਲੱਗਾ ਸੀ, ਉਹ ਮੈਨੂੰ ਲੱਗਦਾ ਮੈਨੂੰ ਜਿਵੇਂ ਨਾ ਵੇਟ ਕਰ ਰਹੇ ਸੀ ਵੀ ਦੁਕਾਨ ਬੰਦਾ ਕੇ ਜਾਵੇ।
ਰੇਕੀ ਕਰ ਰਹੇ ਸੀ ਤੁਹਾਡੀ?
ਰੇਕੀ, ਰੇਕੀ ਮੇਰੇ ਹਿਸਾਬ ਨਾਲ ਪੂਰੀ ਰੇਕੀ ਨਾਲ ਆਏ ਨੇ ਉਹ।
ਅੱਗੇ ਵੀ ਅੱਗੇ ਵੀ ਕਦੀ ਦੇਖੇ ਹੈ?
ਅੱਗੇ ਨਹੀਂ ਮੈਂ ਦੇਖਿਆ, ਅੱਗੇ ਤਾਂ ਮੇਰੇ ਨਾਲ ਚਲੋ ਇੱਦਾਂ ਕਦੀ ਹੋਇਆ ਵੀ ਨਹੀਂ ਹੈਗਾ ਇੱਦਾਂ ਦਾ, ਪਰ ਉੱਦਾਂ ਖਬਰਾਂ ਤਾਂ ਬੜੀਆਂ ਆ ਰਹੀਆਂ ਸੀ। ਪਰ ਅੱਜ ਦੁਕਾਨ ਕੋਈ ਕਦੀ ਗਿਆਰਾਂ ਵਜੇ, ਕਦੀ ਸਾਢੇ ਗਿਆਰਾਂ ਵਜੇ, ਅੱਜ ਥੋੜ੍ਹਾ ਜ਼ਿਆਦਾ ਲੇਟ ਹੋ ਗਿਆ ਸੀ।
ਦੁਕਾਨ ਇੰਨੇ ਵਜੇ ਬੰਦ ਕਰਦੇ ਹੋ ਰੋਜ਼? ਤੇ ਜਦੋਂ ਇਹ ਵਾਰਦਾਤ ਹੋਈ, ਕੋਈ ਤੁਹਾਡਾ ਦੁਕਾਨ ਦੇ ਕਰਮਚਾਰੀ ਜਾਂ ਹੋਰ ਕੋਈ ਨਾਲ ਨਹੀਂ ਸੀ?
ਉਹ ਇੱਕ ਇੱਕ ਮ- ਹੈਗਾ ਅਜੀਤ ਹੈਗਾ ਸੀ, ਉਹ ਮਤਲਬ ਦੁਕਾਨ ਵਧਾ ਰਿਹਾ ਸੀ, ਤਾਲਾ ਲਾ ਰਿਹਾ ਸੀ।
ਅੱਛਾ।
ਤੇ ਉਹ ਸਗੋਂ ਉਹਨੂੰ ਮੈਂ ਉਹਨੇ ਆਵਾਜ਼ ਸੁਣ ਕੇ ਆਇਆ, ਦੌੜੇ ਆਪਾਂ ਮਗਰ ਦੌੜੇ ਆ ਉਹਨਾਂ ਮਗਰ, ਰੌਲਾ ਪਾਇਆ, ਪਰ ਉਹ ਬ- ਬੜੀ ਜਲਦੀ ਦੌੜ ਗਏ ਸੀ ਉਹ।
ਹੂੰ। ਕਿਹੜੇ ਪਾਸੇ ਭੱਜੇ ਲੁਟੇਰੇ ਜਿਹੜੇ?
ਇਹ ਸਾਹਮਣੇ ਕੰਧ ਟੁੱਟੀ ਹੈਗੀ ਏ, ਇਹ ਸਾਡੀ ਦੁਕਾਨ ਦੇ ਸਾਹਮਣੇ ਕੰਧ, ਮੰਡੀ ਮੰਡੀ ਦੀ ਕੰਧ ਵਿੱਚ ਗੈਪ ਹੈਗਾ ਵਿੱਚ, ਤੋਂ ਮੋਟਰਸਾਈਕਲ ਉੱਥੋਂ ਲਾ ਕੇ ਉੱਥੋਂ ਮਤਲਬ ਲਾਏ ਸੀ ਉਹਨਾਂ ਨੇ ਮੋਟਰਸਾਈਕਲ ਚੱਕ ਕੇ ਨਾਲ ਹੀ ਦੌੜ ਗਏ ਉੱਥੋਂ।
ਤੇ ਟੋਟਲ ਕਿੰਨੇ ਕੁ ਬੰਦੇ ਸੀਗੇ?
ਚਾਰ ਮੁੰਡੇ ਸੀ।